ਸਰਸਾ ਨਦੀ ਦੇ ਕੰਢੇ ਵਿਛੜੇ ਸਿੰਘ ਲਾਲ ਤੇ ਮਾਤਾ ਜੀ। ਗੁਰੂ ਸਾਹਿਬ ਵੱਡੇ ਫਰਜ਼ੰਦ ਇਕੱਠੇ, ਛੋਟੇ ਲਾਲ ਤੇ ਮਾਤਾ ਜੀ। ਪਿੰਡ ਸਹੇੜੀ ਗੰਗੂ ਲੈ ਆਇਆ ਮਾਂ ਗੁਜਰੀ ਤੇ ਲਾਲਾਂ ਨੂੰ। ਅੰਤਾਂ ਦੀ ਠੰਡ ਬਹੁਤੀ ਲੱਗਦੀ ਬੁੱਢੇ ਹੱਡ ਤੇ ਬਾਲਾਂ ਨੂੰ। ਕੱਚੀ ਗੜ੍ਹੀ ਸੀ ਜਾ ਕੇ ਮੱਲ ਲਈ ਗੁਰੂ ਗੋਬਿੰਦ ਤੇ ਫੌਜਾਂ ਨੇ। ਵੱਡੀਆਂ ਮੁਸੀਬਤਾਂ ਲੰਘ ਕੇ ਵੀ ਕਿਹਾ ਸਿੰਘਾਂ ਬੜੀਆਂ ਮੌਜਾਂ ਨੇ। ਗੁਰੂ ਘਰ ਦਾ ਸੀ ਰਸੋਈਆ, ਮਾਤਾ ਤਾਂ ਹੀ ਵਿਸ਼ਵਾਸ ਸੀ ਕਰਿਆ। ਵੇਖ ਖਜ਼ਾਨਾ ਬੇਈਮਾਨ ਹੋ ਗਿਆ, ਅੰਦਰੋਂ ਜਿਹੜਾ ਲਾਲਚ ਭਰਿਆ। ਵਿੱਚ ਗੜ੍ਹੀ ਦੇ ਫੌਜ ਗੁਰੂ ਦੀ ਸੁੱਤੀ ਥੱਕੀ ਹਾਰੀ ਹੈ। ਗੁਰੂ ਕਿਹਾ ਤੁਸੀਂ ਸੌਂ ਜਾਓ ਸਿੰਘੋ, ਜਾਗਣ ਦੀ ਮੇਰੀ ਵਾਰੀ ਹੈ। ਗੁਰੂ ਕਿਹਾ ਤੁਸੀਂ ਸੌਂ ਜਾਓ ਸਿੰਘੋ, ਜਾਗਣ ਦੀ ਮੇਰੀ ਵਾਰੀ ਹੈ।